ਇੱਕ ਵਾਰ ਦੀ ਗੱਲ ਹੈ ਕਿ ਇੱਕ ਘੋੜਾ ਹੁੰਦਾ ਜੋ ਬਹੁਤ ਹੀ ਸੋਹਣਾ ਹੁੰਦਾ ਵਾ ਤੇ ਬਹੁਤ ਹੀ ਉੱਚਾ ਉਹਦਾ ਕੱਦ ਹੁੰਦਾ ਤੇ ਪੂਰਾ ਸ਼ਕਤੀਸ਼ਾਲੀ ਹੁੰਦਾ, ਜਿਵੇਂ ਕਿ ਉਹ ਸਾਰੇ ਹੀ ਘੋੜਿਆਂ ਦਾ ਲੀਡਰ ਹੁੰਦਾ। ਸਾਰੇ ਜੰਗਲ ਦੇ ਵਿੱਚੋਂ ਬਹੁਤ ਹੀ ਸੋਹਣਾ ਘੋੜਾ ਹੁੰਦਾ ਵਾ ਤੇ ਜਿੰਨੇ ਵੀ ਘੋੜੇ ਹੁੰਦੇ ਆ, ਉਹ ਉਹਨੂੰ ਇਦਾਂ ਫੀਲ ਕਰਾਉਂਦੇ ਕਿ ਜਿਵੇਂ ਉਹ ਸਾਡਾ ਰਾਜਾ ਹੋਵੇ। ਤਾਂ ਉਹਨੂੰ ਹਰ ਵਾਰੀ ਇਹੀ ਗੱਲ ਕਹਿੰਦੇ ਆ ਕਿ ਅਸੀਂ ਤੁਹਾਡੇ ਲਈ ਆਪ ਹੀ ਘਾਹ ਲਿਆਵਾਂਗੇ, ਵੀ ਤੁਸੀਂ ਕੋਈ ਵੀ ਮਿਹਨਤ ਨਾ ਕਰੋ। ਪਰ ਉਹ ਬਹੁਤ ਹੀ ਜ਼ਿਆਦਾ ਮਿਹਨਤੀ ਹੁੰਦਾ, ਉਹ ਕਿਸੇ ਤੇ ਡਿਪੈਂਡ ਹੋ ਕੇ ਰਾਜੀ ਨਹੀਂ ਹੁੰਦਾ, ਹਨਾ? ਤੇ ਉਹ ਕਿਸੇ ਤੇ ਡਿਪੈਂਡ ਨਹੀਂ ਹੁੰਦਾ ਤੇ ਉਹ ਆਪਦਾ ਕੰਮ ਆਪ ਹੀ ਕਰਕੇ ਖੁਸ਼ ਹੁੰਦਾ ਤੇ ਉਹਨਾਂ ਨੂੰ ਮਨਾ ਕਰ ਦਿੰਦਾ। ਉਹ ਕਹਿੰਦਾ ਕਿ ਨਹੀਂ, ਵੀ ਮੈਂ ਆਪਦਾ ਖਾਣਾ ਆਪ ਹੀ ਲੱਭ ਕੇ ਲਿਆਉਂਗਾ, ਵੀ ਤੁਸੀਂ ਆਪਦਾ ਆਪਦਾ ਕੰਮ ਕਰੋ। ਤਾਂ ਇਸੇ ਹੀ ਤਰ੍ਹਾਂ ਕੋਲ ਇੱਕ ਨਦੀ ਹੁੰਦੀ ਜੋ ਇਹਨਾਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਜੈਲਸੀ ਕਰਦੀ ਹੁੰਦੀ ਆ, ਉਸ ਘੋੜੇ ਤੇ ਬਹੁਤ ਹੀ ਜ਼ਿਆਦਾ ਜਲਨ ਕਰਦੀ ਹੁੰਦੀ ਆ, ਕਿਉਂਕਿ ਉਸ ਘੋੜੇ ਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਸੰਦ ਕਰਦੇ ਹੁੰਦੇ ਆ, ਹਨਾ? ਉਹਦੀ ਮਿਹਨਤ ਤੋਂ ਬਹੁਤ ਹੀ ਜ਼ਿਆਦਾ ਸਾਰੇ ਪ੍ਰਭਾਵਿਤ ਹੁੰਦੇ ਆ ਤੇ ਇਹਨਾਂ ਚੀਜ਼ਾਂ ਤੋਂ ਜਿਹੜੀ ਉਹ ਨਦੀ ਹੁੰਦੀ ਆ, ਬਹੁਤ ਹੀ ਜ਼ਿਆਦਾ ਜੈਲਸ ਫੀਲ ਕਰਦੀ ਆ। ਤਾਂ ਕੁਝ ਦਿਨ ਗੁਜ਼ਰਦੇ ਆ ਵੀ ਅਚਾਨਕ ਹੀ ਇੱਕ ਦਿਨ ਉਸ ਘੋੜੇ ਦੇ ਪੈਰ ਤੇ ਸੱਟ ਲੱਗ ਜਾਂਦੀ ਆ ਤੇ ਉਹ ਇੱਕ ਜਗ੍ਹਾ ਤੇ ਬਹਿ ਜਾਂਦਾ ਵਾ। ਤਾਂ ਫੇਰ ਵੀ ਉਹ ਆਪਣੀ ਮਿਹਨਤ ਕਰਨੋਂ ਟਲਦਾ ਨਹੀਂ, ਆਪਣਾ ਖਾਣੇ ਦਾ ਉਹ ਰੁੜ ਰੁੜ ਕੇ ਆਪ ਹੀ ਇੰਤਜ਼ਾਮ ਕਰਦਾ ਵਾ, ਹਨਾ? ਤੇ ਆਪ ਹੀ ਉਹ ਨਦੀ ਦੇ ਵਿੱਚ, ਉਸੇ ਹੀ ਨਦੀ ਦੇ ਵਿੱਚ ਉਹ ਪਾਣੀ ਪੀਂਦਾ ਵਾ। ਤੇ ਜਦੋਂ ਉਸ ਨਦੀ ਨੂੰ ਪਤਾ ਲੱਗਦਾ ਵੀ ਇਹਦੇ ਤਾਂ ਹੁਣ ਸੱਟ ਵੱਜ ਗਿਆ, ਵੀ ਇਹਨੂੰ ਕਿਵੇਂ ਨਾ ਕਿਵੇਂ ਮੈਂ ਆਪਦੇ ਮਤਲਬ ਕਿ ਪਾਣੀ ਦੇ ਵਹਾਅ ਨਾਲ ਰੋੜ ਲਵਾਂ। ਪਰ ਉਹ ਇੰਨਾ ਕੁ ਸ਼ਕਤੀਸ਼ਾਲੀ ਹੁੰਦਾ, ਇੰਨਾ ਕੁ ਆਪਣੇ ਆਪ 'ਚ ਮਜ਼ਬੂਤ ਹੁੰਦਾ ਵਾ ਵੀ ਜਦੋਂ ਹੀ ਉਹ ਆਪਦੇ ਆਸੇ-ਪਾਸਿਓਂ ਰੁੜ ਰੁੜ ਕੇ, ਰੁੜ ਰੁੜ ਕੇ ਘਾਹ ਖਾ ਕੇ, ਤਾਂ ਹੌਲੀ ਹੌਲੀ ਉਹ ਨਦੀ ਦੇ ਕੋਲ ਵੀ ਚਲਾ ਜਾਂਦਾ ਤੇ ਉੱਥੋਂ ਪਾਣੀ ਪੀਂਦਾ। ਤਾਂ ਬਹੁਤ ਵਾਰ ਉਹ ਨਦੀ ਉਹਦੇ ਤੇ ਵਾਰ ਕਰਦੀ ਆ ਤੇ ਪਰ ਉਹ ਚੀਜ਼ ਦਾ ਉਹ ਗੁੱਸਾ ਨਹੀਂ ਕਰਦਾ ਤੇ ਉਹ ਕਹਿੰਦਾ ਵੀ ਚਲੋ ਕੋਈ ਨਹੀਂ, ਤੇਰਾ ਹੁਣ ਟਾਈਮ ਆ, ਹਨਾ? ਤੇ ਇਸ ਗੱਲ ਨੂੰ ਉਹ ਕਹਿ ਕੇ, ਹਨਾ, ਤੇ ਉਹਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਤੇ ਇੰਨੀ ਗੱਲ ਕਹਿ ਕੇ ਉਹ ਫੇਰ ਆਪਦੀ ਜਗ੍ਹਾ ਤੇ ਵਾਪਸ ਆ ਕੇ ਬਹਿ ਜਾਂਦਾ। ਤੇ ਇਹਨਾਂ ਗੱਲਾਂ ਤੋਂ ਉਹ ਨਦੀ ਫੇਰ ਜੈਲਸੀ ਬਹੁਤ ਜ਼ਿਆਦਾ ਫੀਲ ਕਰਦੀ ਆ। ਉਹ ਕਹਿੰਦੀ ਵੀ ਇਹ, ਪਰ ਹੁੰਦੀ ਤਾਂ ਉਹਦੀ ਇਹ ਚੀਜ਼ 'ਚ ਉਹਦੀ ਨਿਮਰਤਾ ਹੁੰਦੀ ਆ, ਪਰ ਉਹ ਮਤਲਬ ਕਿ ਉਹ ਸੋਚਦੀ ਵੀ ਇਹਦੇ 'ਚ ਹੰਕਾਰ ਭਰਿਆ ਹੋਇਆ। ਤਾਂ ਇੱਕ ਦਿਨ ਜਦੋਂ ਆਉਂਦਾ, ਉਹ ਕਹਿੰਦੀ ਨਾ ਵੀ ਮੈਂ ਇਹੋ ਜਿਹਾ ਕੋਈ ਕੰਮ ਕਰਾਂ ਵੀ ਇਹ ਸਾਰੀ ਉਮਰ ਮੇਰਾ ਅਹਿਸਾਨ ਮੰਨੇ, ਹਨਾ? ਵੀ ਮੈਂ ਇਹਨੂੰ ਆਪਦੇ ਅਹਿਸਾਨ, ਮਤਲਬ ਕਿ ਆਪਦੇ ਥੱਲੇ ਕਰਾਂ, ਵੀ ਇਹਦੇ ਤੇ ਮੈਂ ਕੋਈ ਅਹਿਸਾਨ ਕਰਾਂ ਤਾਂ ਸਾਰੀ ਉਮਰ ਮੈਨੂੰ ਇਹ ਗੱਲ ਸੋਚੇ ਵੀ ਮੇਰੇ ਤੇ ਨਦੀ ਨੇ ਅਹਿਸਾਨ ਕੀਤਾ, ਹਨਾ? ਤੇ ਇੱਕ ਦਿਨ ਆਉਂਦਾ ਵਾ ਵੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ ਵਾ, ਕਿਉਂਕਿ ਆਸੇ-ਪਾਸੇ ਸਾਰੇ ਜਿੰਨਾ ਵੀ ਘਾਹ ਹੁੰਦਾ ਵਾ, ਉਹ ਹੌਲੀ-ਹੌਲੀ ਸਾਰਾ ਹੀ ਖਾ ਚੁੱਕਿਆ ਹੁੰਦਾ। ਤਾਂ ਹੁਣ ਉਹਨੂੰ ਖਾਣ ਨੂੰ ਕੁਛ ਵੀ ਨਹੀਂ ਮਿਲਦਾ, ਹਨਾ? ਤੇ ਕਿਸੇ ਦੀ ਹੈਲਪ ਲੈ ਕੇ ਉਹ ਖੁਸ਼ ਨਹੀਂ ਹੁੰਦਾ, ਕਿਉਂਕਿ ਉਹ ਬਹੁਤ ਜ਼ਿਆਦਾ ਮਿਹਨਤੀ ਹੁੰਦਾ ਵਾ। ਤੇ ਇੱਕ ਦਿਨ ਜਿਹੜੀ ਨਦੀ ਆ, ਉਹਦੇ ਨਾਲ ਗੱਲਾਂ ਕਰਦੀ ਆ ਤੇ ਉਹਨੂੰ ਕਹਿੰਦੀ ਨਾ ਵੀ ਆਪਦੇ ਹੰਕਾਰ ਦੇ ਵਿੱਚ ਬੋਲਦੀ ਆ, ਉਹਨੂੰ ਕਹਿੰਦੀ ਵੀ ਮੈਂ ਨਾ ਤੇਰੇ ਲਈ ਸਾਰਾ ਕੁਝ ਕਰ ਸਕਦੀ ਆ, ਹਨਾ? ਵੀ ਮੈਂ ਤੇਰੇ ਲਈ ਪਹਾੜ ਵੀ ਉਖਾੜ ਕੇ ਲਿਆ ਸਕਦੀ ਆ, ਮੈਂ ਤੇਰੇ ਲਈ ਫਸਲਾਂ ਵੀ ਰੋੜ ਕੇ ਲਿਆ ਸਕਦੀ ਆ, ਮੈਂ ਤੇਰੇ ਲਈ ਦਰਖਤ ਵੀ ਤੋੜ ਕੇ ਲਿਆ ਸਕਦੀ ਆ, ਹਨਾ? ਇੱਥੋਂ ਤੱਕ ਕਿ ਮੈਂ ਤੇਰੇ ਲਈ ਮਨੁੱਖ ਵੀ ਲਿਆ ਸਕਦੀ ਆ, ਵੀ ਤੂੰ ਦੱਸ ਤੈਨੂੰ ਕੀ ਚਾਹੀਦਾ। ਪਰ ਇਹਨਾਂ ਗੱਲਾਂ ਨੂੰ ਸਮਝਦੇ ਹੋਏ ਘੋੜੇ ਨੂੰ ਪਤਾ ਲੱਗ ਜਾਂਦਾ ਕਿ ਇਹ ਮੇਰੇ ਤੇ ਮਤਲਬ ਕਿ ਰੋਹਬ ਮਾਰ ਰਹੀ ਹੈ ਜਾਂ ਇਹਦਾ ਹੰਕਾਰ ਬੋਲ ਰਿਹਾ, ਹਨਾ? ਇਹਨਾਂ ਗੱਲ ਨੂੰ ਉਹ ਸਮਝ ਲੈਂਦਾ ਤੇ ਹਲਕੇ ਜਿਹੇ ਮੁਸਕਰਾਉਂਦਾ। ਉਹ ਕਹਿੰਦਾ ਵੀ ਨਹੀਂ ਨਹੀਂ, ਇਹਨਾਂ ਚੀਜ਼ਾਂ ਦੀ ਤਾਂ ਮੈਨੂੰ ਕੀ ਜ਼ਰੂਰਤ ਆ, ਵੀ ਜੇ ਤੂੰ ਮੇਰੀ ਮਦਦ ਹੀ ਕਰਨਾ ਚਾਹੁੰਦੀ ਆ ਤਾਂ ਤੂੰ ਮੇਰੇ ਲਈ ਥੋੜ੍ਹਾ ਜਿਹਾ ਘਾਹ ਲਿਆ ਕੇ ਦੇ, ਹਨਾ। ਤੇ ਉਹ ਕਹਿੰਦੀ ਵੀ ਬਸ, ਅੱਗੋਂ ਹੱਸਦੀ ਤੇ ਉਹ ਕਹਿੰਦੀ ਵੀ ਬਸ ਇੰਨਾ ਕੁ ਕੰਮ ਆ, ਘਾਹ ਤਾਂ ਮੇਰਾ ਚੁਟਕੀ ਦਾ ਕੰਮ ਆ, ਵੀ ਮੈਂ ਇੱਕ ਝਟਕੇ ਦੇ ਵਿੱਚ ਤੈਨੂੰ ਬਹੁਤ ਸਾਰਾ ਘਾਹ ਲਿਆ ਕੇ ਦੇ ਦੂੰਗੀ। ਤਾਂ ਇਹ ਗੱਲ ਤੋਂ ਖੁਸ਼ ਹੁੰਦੀ ਆ। ਉਹ ਕਹਿੰਦੀ ਵੀ ਬਸ ਮਾੜਾ ਜਿਹਾ ਕੰਮ ਆ, ਮਾੜਾ ਜਿਹਾ ਕੰਮ ਕਰਕੇ ਇਹਨੂੰ ਘਾਹ ਲਿਆ ਕੇ ਮੈਨੂੰ ਦੇ ਦੂੰਗੀ ਤਾਂ ਸਾਰੀ ਉਮਰ ਮੇਰਾ ਅਹਿਸਾਨਮੰਦ ਰਹੂਗਾ। ਤੇ ਇੰਨੀ ਗੱਲ ਸੋਚਦੇ ਸੋਚਦੇ ਉਹ ਘਾਹ ਦੇ ਕੋਲੇ ਜਾਂਦੀ ਆ, ਹਨਾ। ਤੇ ਘਾਹ ਤੇ ਆਪਣਾ ਇੱਕਦਮ ਹੀ ਜਿਵੇਂ ਲਹਿਰ ਆਪਣੀ ਮਾਰਦੀ, ਉਹਦੇ ਤੇ ਪਾਣੀ ਦਾ ਜ਼ੋਰ ਦਿੰਦੀ ਆ ਤੇ ਘਾਹ ਦੇ ਉੱਤੇ ਸੁੱਟਦੀ ਆ, ਵੀ ਜਿਵੇਂ ਕਿ ਘਾਹ ਨੂੰ ਉਹ ਪੱਟ ਲਿਆਊਗੀ। ਪਰ ਘਾਹ ਉਹਦੇ ਅੱਗੇ ਝੁੱਕ ਜਾਂਦਾ ਵਾ ਤਾਂ ਉਹਦਾ ਜਿਹੜਾ ਪਾਣੀ ਹੁੰਦਾ ਉਹ ਖਾਲੀ ਹੀ ਵਾਪਸ ਆ ਜਾਂਦਾ। ਬਹੁਤ ਵਾਰੀ ਉਹ ਕੋਸ਼ਿਸ਼ ਕਰਦੀ ਆ, ਆਪਣੇ ਜਿਹੜੇ ਪਾਣੀ ਦੇ ਵਹਾਅ ਨੂੰ ਤੇਜ਼ ਵੀ ਕਰਦੀ ਆ, ਆਪਦਾ ਪੂਰਾ ਜ਼ੋਰ ਵਿਖਾਉਂਦੀ ਆ ਵੀ ਉਹ ਘਾਹ ਨੂੰ ਪੱਟ ਲਵੇ, ਪਰ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਨਾਕਾਮ ਰਹਿ ਜਾਂਦੀ ਆ, ਹਨਾ। ਤੇ ਇਹ ਗੱਲ ਸੋਚ ਕੇ ਫਿਰ ਉਹ ਉਸ ਘੋੜੇ ਦੇ ਕੋਲੇ ਵਾਪਸ ਜਾਂਦੀ ਆ। ਉਹ ਕਹਿੰਦੀ ਵੀ ਮੈਂ ਬਾਕੀ ਸਾਰੀਆਂ ਤੇਰੇ ਲਈ ਇਹ ਚੀਜ਼ਾਂ ਲਿਆ ਸਕਦੀ ਆ, ਪਰ ਜਿਹੜਾ ਘਾਹ ਵਾ ਉਹ ਘਾਹ ਨਹੀਂ ਮੈਂ ਤੇਰੇ ਲਈ ਲਿਆ ਸਕਦੀ। ਉਹ ਕਹਿੰਦਾ ਵੀ ਕਿਉਂ, ਘਾਹ ਤੂੰ ਕਾਹਤੋਂ ਨਹੀਂ ਲਿਆ ਸਕਦੀ ਗੀ ਮੇਰੇ ਲਈ? ਵੀ ਘਾਹ ਤਾਂ ਇੱਕ ਨਿੱਕੀ ਜਿਹੀ ਤੇਰੇ ਲਈ ਕਿੱਡੀ ਕੁ ਵੱਡੀ ਚੀਜ਼ ਆ। ਜੇ ਤੂੰ ਪਹਾੜ ਉਖਾੜ ਸਕਦੀ, ਜੇ ਤੂੰ ਦਰਖਤ ਉਖਾੜ ਸਕਦੀ ਆ, ਜੇ ਤੂੰ ਫਸਲਾਂ ਨੂੰ ਬਰਬਾਦ ਕਰ ਸਕਦੀ ਆ, ਤੇ ਘਾਹ ਤੇਰੇ ਲਈ ਕਿੱਡੀ ਕੁ ਵੱਡੀ ਚੀਜ਼ ਆ, ਵੀ ਤੂੰ ਘਾਹ ਵੀ ਲਿਆਈ ਸਕਦੀ ਆ, ਹਨਾ। ਤੇ ਉਸ ਤੋਂ ਬਾਅਦ ਜਿਹੜੀ ਉਹ ਨਦੀ ਹੁੰਦੀ ਆ ਉਹ ਉਦਾਸ ਹੋ ਜਾਂਦੀ। ਉਹ ਕਹਿੰਦੀ ਵੀ ਨਹੀਂ, ਵੀ ਮੈਂ ਜਦੋਂ ਹੀ ਆਪਦਾ ਪ੍ਰਚੰਡ ਉਸ ਘਾਹ ਤੇ ਵਿਖਾਇਆ, ਪੂਰੇ ਜ਼ੋਰਦਾਰ ਨਾਲ ਆਪਦਾ ਪਾਣੀ ਉਸ ਘਾਹ ਤੇ ਮਾਰਿਆ, ਤਾਂ ਘਾਹ ਅੱਗੋਂ ਝੁੱਕ ਜਾਂਦਾ ਸੀਗਾ, ਹਨਾ। ਤੇ ਝੁੱਕ ਕੇ ਜਦੋਂ ਘਾਹ ਝੁੱਕ ਜਾਂਦਾ ਸੀ ਤਾਂ ਮੇਰਾ ਪਾਣੀ ਖਾਲੀ ਹੀ ਵਾਪਸ ਆ ਜਾਂਦਾ ਸੀਗਾ, ਹਨਾ। ਤੇ ਫਿਰ ਉਹ ਜਿਹੜਾ ਘੋੜਾ ਹੁੰਦਾ ਵਾ ਉਹ ਉਹਨੂੰ ਅੱਗੋਂ ਕਹਿੰਦਾ, ਉਹ ਕਹਿੰਦਾ ਵੀ ਦੇਖਿਆ, ਜਿਹੜਾ ਕੰਮ ਨਿਮਰਤਾ ਦੇ ਨਾਲ ਹੋ ਜਾਣਾ, ਹਨਾ, ਕਿਉਂਕਿ ਜਿਹੜਾ ਘਾਹ ਵਾ ਉਹ ਨਿਮਰਤਾ ਦੇ ਨਾਲ ਤੇਰੇ ਅੱਗੇ ਝੁਕਦਾ ਸੀ। ਜੇਕਰ ਉਹ ਅੜੀਅਲ ਤੇ ਅੜੀਅਲ ਹੁੰਦਾ ਜਾਂ ਤੇਰੇ ਅੱਗੇ ਡਟ ਕੇ ਖੜ੍ਹ ਜਾਂਦਾ ਤਾਂ ਅੱਜ ਤੂੰ ਉਹਨੂੰ ਲੈ ਆਉਂਦੀ, ਹਨਾ। ਤੇ ਕਿਉਂਕਿ ਉਹਦੇ ਵਿੱਚ ਨਿਮਰਤਾ ਭਰੀ ਹੋਈ ਆ, ਉਹ ਜਦੋਂ ਹੀ ਤੇਰਾ ਵਹਾਅ ਜ਼ੋਰਦਾਰ ਉਹਦੇ ਵੱਲ ਜਾਂਦਾ ਸੀ ਤਾਂ ਉਹ ਆਪਦੇ ਆਪ ਨੂੰ ਝੁਕਾ ਲੈਂਦਾ ਸੀਗਾ ਤੇ ਆਪਦੇ ਆਪ ਨੂੰ ਉਹ ਬਚਾ ਲੈਂਦਾ ਸੀਗਾ। ਤਾਂ ਉਸ ਤੋਂ ਬਾਅਦ ਉਹ ਘੋੜਾ ਉਹ ਨਦੀ ਨੂੰ ਕਹਿੰਦਾ ਕਿ ਇਹ ਗੱਲ ਤਾਂ ਤੂੰ ਅਕਸਰ ਹੀ ਸੁਣੀ ਹੋਣੀ ਆ ਕਿ ਜਿਹੜਾ ਅੜ ਗਿਆ ਸਮਝੋ ਝੜ ਗਿਆ। ਤਾਂ ਇਹ ਸਟੋਰੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਕਿ ਆਪਾਂ ਆਪਣੀ ਕਠੋਰਤਾ ਨੂੰ ਜਦੋਂ ਛੱਡਦੇ ਨਹੀਂ ਤਾਂ ਸਾਡੇ ਹੱਥ ਸਫਲਤਾ ਕਦੇ ਵੀ ਨਹੀਂ ਆਉਂਦੀ ਗੀ, ਕਿਉਂਕਿ ਨਿਮਰਤਾ ਸਾਡੀ ਸਫਲਤਾ ਦੀ ਕੁੰਜੀ ਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਸਟੋਰੀ ਵਿੱਚ। ਧੰਨਵਾਦ।